ਪੰਚਾਇਤੀ ਚੋਣਾਂ ਦੇ ਵਿੱਚ ਜਿਨ੍ਹਾਂ ਪਿੰਡਾਂ ਦੇ ਵਿੱਚ ਸਰਬਸੰਮਤੀ ਹੋਈ ਹੈ ਉਹਦੇ ਵਿੱਚ ਅਲੱਗ ਹੀ ਬਹਾਰ ਦੇਖਣ ਨੂੰ ਮਿਲ ਰਹੀ ਹੈ। ਧਰਮੇੜੀ ਪਿੰਡ ਦੇ ਵਿੱਚ ਬਰਿੰਦਰ ਸਿੰਘ ਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ। ਜਿਹੜੇ ਪੰਚ ਹੈ ਉਹ ਵੀ ਸਰਬਸੰਮਤੀ ਨਾਲ ਹੋਏ ਹੈ। ਗੱਲਬਾਤ ਵੀ ਕਰਦੇ ਆ ਵੀ ਸਰਬਸੰਮਤੀ ਹੋਣ ਨਾਲ ਕਿੰਨੇ ਫਾਇਦੇ ਹੁੰਦੇ ਹੈ। ਸਰਕਾਰ ਨੇ ਵੀ ਕਿਹਾ ਹੈ, ਜਿਹੜਾ ਸਰਕਾਰ ਵੱਲੋਂ ਮਾਲੀ ਮਦਦ ਵੀ ਕੀਤੀ ਜਾਣੀ ਹੈ, ਪਿੰਡ ਕੀ ਨੁਹਾਰ ਵੀ ਬਦਲੇਗੀ, ਆਪਸੀ ਭਾਈਚਾਰਾ ਹੀ ਮਜ਼ਬੂਤ ਰਹਿਣਾ ਹੈ। ਔਰ ਜਿਹੜਾ ਇੱਕ ਨੌਜਵਾਨ ਹੈ ਬਰਿੰਦਰ ਸਿੰਘ ਜੀ ਨੂੰ ਸਰਬਸੰਮਤੀ ਹੋਈ ਹੈ ਧਰਮੇੜੀ ਪਿੰਡ ਦੇ ਵਿੱਚ ਦੇ ਕੰਮ ਅਧੂਰੇ ਰਹਿ ਗਏ ਹੈ। ਬਰਿੰਦਰ ਸਿੰਘ ਕੀ ਟੀਮ ਧਰਮੇੜੀ ਪਿੰਡ ਦਾ ਵਿਕਾਸ ਸੰਪੂਰਨ ਕਰੇਗੀ। ਸਰਕਾਰ ਦੇ ਸਹਿਯੋਗ ਨਾਲ ਜਿਹੜੀ ਗ੍ਰਾਂਟ ਮਿਲੇਗੀ ਉਸ ਦਾ ਵੀ ਪਿੰਡ ਦੇ ਵਿੱਚ ਲਾ ਕੇ ਪਿੰਡ ਕੇ ਜੋ ਵੀ ਕੰਮ ਹੈ ਉਹਨੂੰ ਪਹਿਲ ਦੇ ਆਧਾਰ ਤੇ ਬਰਿੰਦਰ ਸਿੰਘ ਦੀ ਟੀਮ ਕਰੇਗੀ।
ਪਹਿਲਾਂ ਤੇ ਤੁਹਾਡੀ ਟੀਮ ਦਾ ਸਾਡੇ ਇੱਥੇ ਨਗਰ ਤੇ ਗ੍ਰਹਿ ਵਿਖੇ ਪਹੁੰਚਣ, ਧਰਮੇੜੀ ਪਿੰਡ ਦੇ ਵਿੱਚ ਪਹੁੰਚਣ ਤੇ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ। ਉਸ ਤੋਂ ਬਾਅਦ ਕੋਟ ਕੋਟ ਸ਼ੁਕਰਾਨਾ ਜੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਅੱਗੇ ਖੜ੍ਹ ਕੇ ਮੈਂ ਪਿਛਲੇ ਢਾਈ ਤਿੰਨ ਸਾਲਾਂ ਤੋਂ ਅਰਦਾਸਾਂ ਕਰਦਾ ਆ ਰਿਹਾ ਸੀਗਾ ਕਿ ਇਹ ਪ੍ਰਮਾਤਮਾ ਸੱਚੇ ਪਾਤਸ਼ਾਹ ਵੀ ਜਿੱਦਣ ਵੀ ਇਹ ਸਰਪੰਚੀ ਦੀ ਚੋਣ ਸਾਡੇ ਨਗਰ 'ਚ ਆਵੇ ਤਾਂ ਸਰਬਸੰਮਤੀ ਨਾਲ ਹੀ ਜਿਹਨੂੰ ਵੀ ਮੈਂਬਰ ਚੁਣਿਆ ਜਾਂ ਸਰਪੰਚ ਚੁਣਿਆ ਜਾਵੇ ਉਹ ਸਰਬਸੰਮਤੀ ਨਾਲ ਹੀ ਚੁਣਿਆ ਜਾਵੇ। ਕਿਉਂਕਿ ਜੇ ਆਪਾਂ ਮੈਂਬਰਾਂ ਦੀ ਵੀ ਚੋਣ ਕਰਵਾਉਂਦੇ ਹਾਂ, ਸਰਪੰਚੀ ਦੀ ਕਰਵਾਉਂਦੇ ਹਾਂ ਤੇ ਵਾਰਡਾਂ ਦੇ ਵਿੱਚ ਕੀ ਇੱਕ ਦੂਜੇ ਨਾਲ ਮੋਟ ਮਟਾਵ ਵੀ ਅੱਡ ਅੱਡ ਮੈਂਬਰ ਘਰ ਥੋੜ੍ਹੇ ਜਿਹੇ ਹੁੰਦੇ ਨੇ, ਇੱਕ ਵਾਰਡ ਦੇ ਵਿੱਚ ਤਕਰੀਬਨ ਨੱਬੇ ਪਚਾਨਵੇਂ ਤੋਂ ਲੈ ਕੇ ਸੌ ਸਵਾ ਸੌ ਵੋਟ ਤੱਕ ਹੁੰਦੀ ਹੈ। ਤਾਂ ਉਹਦੇ 'ਚ ਕੀ ਹੁੰਦਾ ਕਿ ਅੱਡ ਅੱਡ ਅਲੱਗ-ਅਲੱਗ ਘਰਾਂ ਦੇ ਦੋ ਵੋਟਾਂ ਭਰਾਵਾਂ ਦੀਆਂ ਕਿਤੇ, ਦੋ ਭਰਾਵਾਂ ਦੀਆਂ ਕਿਤੇ, ਤੇ ਉਹ ਮੋਟ ਮਟਾਵ ਹੋ ਜਾਂਦਾ ਵੀ ਮੈਨੂੰ ਨਹੀਂ ਪਾਈ ਤੇ ਤੈਨੂੰ ਨਹੀਂ ਪਾਈ। ਇਸ ਚੀਜ਼ ਨੂੰ ਸਾਡੇ ਨਗਰ ਨੇ ਬਹੁਤ ਹੀ ਨਜ਼ਦੀਕੀ ਨੂੰ ਜਾਣ ਕੇ ਤੇ ਸਾਰੇ ਨਗਰ ਨੇ ਸਰਬਸੰਮਤੀ ਨਾਲ ਮੈਨੂੰ ਸਰਪੰਚ ਚੁਣਿਆ। ਤੇ ਮੈਂ
ਤੁਹਾਡੇ ਮਨ 'ਚ ਕੀ ਇੱਛਾ ਹੈ, ਕੀ ਕੀ ਕੰਮ ਪਿੰਡ ਦੇ ਤੁਹਾਨੂੰ ਤਾਂ ਇੰਨੇ ਤੁਸੀਂ ਜੋ ਨੌਜਵਾਨ ਹੋ, ਫਿਰਦੇ ਹੋ ਪਿੰਡ 'ਚ ਹੋਰ ਵੀ ਦੇਖਦੇ ਹੋ, ਕੀ ਕਰਨਾ ਚਾਹੁੰਦੇ ਹੋ?
ਮੇਰੀ ਸੋਚ ਤਾਂ ਇਹੀ ਹੈ ਜੀ, ਸਭ ਤੋਂ ਪਹਿਲਾਂ ਸੋਚ ਇਹੀ ਸੀ ਕਿ ਨਗਰ ਇਕੱਠਾ ਰਵੇ, ਕਿਉਂਕਿ ਬਾਅਦ ਦੇ ਵਿੱਚ ਕੀ ਰੋਸੇ ਹੋ ਜਾਂਦੇ ਨੇ ਜਦੋਂ ਵੀ ਦੋ ਦੋ ਢਾਈ ਢਾਈ ਸਾਲ ਇੱਕ ਦੂਜੇ ਨਾਲ ਬੋਲਿਆ ਨਹੀਂ ਜਾਂਦਾ, ਤੇ ਜਦੋਂ ਬੋਲਣ ਦਾ ਟਾਈਮ ਆਉਂਦਾ ਉਹਨੇ ਚਿਰ ਨੂੰ ਫਿਰ ਵੋਟਾਂ ਆ ਜਾਂਦੀਆਂ ਨੇ। ਤੇ ਮੈਂ ਸਰਬਸੰਮਤੀ ਨਾਲ ਸਰਪੰਚ ਚੁਣਿਆ ਜਾਣ ਦਾ ਕਾਰਨ ਤੇ ਇਹਨਾਂ ਬਜ਼ੁਰਗਾਂ ਦੇ ਨਾਲ ਮੈਂ ਰਲ ਮਿਲ ਕੇ ਜਿੰਨੇ ਵੀ ਨਗਰ ਦੇ ਵਿਕਾਸ ਦੇ ਕੰਮ ਨੇ ਮੈਂ ਇਹਨਾਂ ਤੋਂ ਪੁੱਛ ਕੇ ਇਹਨਾਂ ਨੂੰ ਨਾਲ ਲੈ ਕੇ ਚੱਲਾਂਗਾ, ਇਹ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਜੀ।
ਠੀਕ ਹੈ, ਠੀਕ ਹੈ,
ਪਹਿਲਾਂ ਤਾਂ ਜੀ ਅਸੀਂ ਵਰਿੰਦਰ ਸਿੰਘ ਨੂੰ ਵਧਾਈ ਦਿੰਦੇ ਹਾਂ ਅਤੇ ਤੁਹਾਡੀ ਟੀਮ ਨੂੰ ਵਧਾਈ ਦਿੰਦੇ ਹਾਂ। ਅਸੀਂ ਸਾਰੇ ਰਲ ਮਿਲ ਕੇ ਜਿੰਨੀ ਵੀ ਪੰਚਾਇਤ ਚੁਣੀ ਗਈ ਹੈ, ਅਸੀਂ ਵਧੀਆ ਕੰਮ ਕਰਾਂਗੇ ਅਤੇ ਪਿੰਡ ਦਾ ਵਿਕਾਸ ਕਰਾਂਗੇ। ਅਸੀਂ ਸਾਰੇ ਨਗਰ ਦੀ ਪੰਚਾਇਤ ਅਤੇ ਸਾਰੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਰਿਆਂ ਰਲ ਮਿਲ ਕੇ ਇਹ ਸਹਿਮਤੀ ਕੀਤੀ।
ਠੀਕ ਹੈ।
ਪਹਿਲਾਂ ਤਾਂ ਮੈਂ ਜੀ ਆਪਣੇ ਪੰਚਾਇਤ ਵੱਲੋਂ ਵਰਿੰਦਰ ਸਿੰਘ ਨੂੰ ਵਧਾਈਆਂ ਦਿੰਦਾ ਕਿ ਜਿਹੜੀ ਸਾਡੀ ਪਿਛਲੀ ਪੰਚਾਇਤ ਸੀ ਉਹ ਵੀ ਸਾਡੀ ਹੋਈ ਸੀ ਤੇ ਇਹ ਵੀ ਸਾਡੀ ਹੈ, ਤੇ ਉਹਦੀਆਂ ਮੈਂ ਪੂਰੀ ਪੰਚਾਇਤ ਵੱਲੋਂ ਨਵੀਂ ਪੰਚਾਇਤ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈਆਂ ਦਿੰਦਾ। ਬਾਕੀ ਇਹ ਵੀ ਮੈਂ ਵਰਿੰਦਰ ਸਿੰਘ ਨੂੰ ਇਹ ਕਹਿਣਾ ਵੀ ਅਸੀਂ ਤੇਰੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ, ਜਿੱਥੇ ਸਾਡੀ ਜ਼ਰੂਰਤ ਹੈ ਅਸੀਂ ਦਿਨ ਰਾਤ ਤੇਰੇ ਨਾਲ ਹਾਜ਼ਰ ਹਾਂ। ਦੂਜਾ ਕੋਟ ਕੋਟ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਅਪਾਰ ਬਖਸ਼ਿਸ਼ ਕੀਤੀ, ਕਿਉਂਕਿ ਪਿੰਡ ਦੇ ਵਿੱਚ ਅਗਰ ਇੱਕ ਵੀ ਵੋਟਰ ਖੜ ਜੇ, ਇੱਕ ਵੀ ਵੋਟਰ ਇਹ ਗੱਲ ਕਹਿ ਦੇ ਕਿ ਸਾਨੂੰ ਇਹ ਸਹਿਮਤੀ ਮਨਜ਼ੂਰ ਨਹੀਂ, ਤੇ ਸਹਿਮਤੀ ਨਹੀਂ ਹੋ ਸਕਦੀ। ਮੈਂ ਇਸ ਗੱਲ ਤੇ ਪੂਰੇ ਨਗਰ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਕਿ ਸਾਡੀ ਗੱਲ ਮੰਨੀ ਤੇ ਸਰਦਾਰ ਜਰਨੈਲ ਸਿੰਘ ਜੋ ਕੈਂਡੀਡੇਟ ਤੌਰ ਤੇ ਖੜੇ ਸੀ, ਅਸੀਂ ਇਹਨਾਂ ਨੂੰ ਬੇਨਤੀ ਕੀਤੀ, ਪੂਰੇ ਨਗਰ ਨੇ ਇਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ। ਅਸੀਂ ਤਹਿ ਦਿਲ ਤੋਂ ਸਰਦਾਰ ਜਰਨੈਲ ਸਿੰਘ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਆਪਣੇ ਕਾਗਜ਼ ਕੱਲ ਵਾਪਸ ਲੈ ਤੇ ਸਾਡੇ ਨਗਰ ਦੀ ਸਰਬਸੰਮਤੀ ਹੋਈ ਹੈ, ਕਿਉਂਕਿ ਭਾਈਚਾਰਾ ਜਿਹੜਾ ਨਾ ਉਹ ਉੱਪਰ ਹੈ ਤੇ ਬਾਕੀ ਅਹੁਦੇ ਸਾਰੇ ਥੱਲੇ ਨੇ। ਅਗਰ ਭਾਈਚਾਰਾ ਨਾਲ ਹੈ, ਭਰਾ ਨਾਲ ਨੇ, ਭਰਾਵਾਂ ਨਾਲ ਹੀ ਬੰਦਾ ਵੱਡਾ ਹੁੰਦਾ ਹੈ। ਠੀਕ ਹੈ ਜੀ, ਤੇ ਮੈਂ ਇਸ ਕਰਕੇ ਇਹ ਕਹਿਣਾ ਵੀ
ਜਰਨੈਲ ਸਿੰਘ ਜੀ,
ਪਹਿਲਾਂ ਤਾਂ ਮੈਂ ਤੁਹਾਡੀ ਟੀਮ ਦਾ ਧੰਨਵਾਦ ਕਰਦਾ ਹਾਂ। ਸਾਡੇ ਜੋ ਨਗਰ ਪੰਚਾਇਤ ਦੀਆਂ ਚੋਣਾਂ ਸੀ, ਮੈਂ ਉਹਦੇ ਵਿੱਚ ਕੈਂਡੀਡੇਟ ਸੀ ਹਾਂਜੀ, ਤੇ ਉਸ ਤੋਂ ਬਾਅਦ ਜੋ ਸਾਡੇ ਨਗਰ ਦੀ ਪੰਚਾਇਤ ਦੇ ਪਤਵੰਤੇ ਸੱਜਣ ਸੀਗੇ, ਉਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਚੋਣ ਨਹੀਂ ਹੋਣ ਦੇਣੀ।
ਸਰਪੰਚ ਵਾਸਤੇ।
ਮੈਂ ਇਹ ਚੀਜ਼ ਨੂੰ ਮੁੱਖ ਰੱਖਦੇ ਹੋਇਆਂ ਇਹ ਸੋਚਿਆ ਕਿ ਪੰਜ ਸਾਲ ਪਿੰਡ ਦੇ ਵਿੱਚ ਇਤਫਾਕ ਬਣ ਜਾਂਦਾ, ਕਿਸੇ ਦਾ ਮੂੰਹ ਕਿੱਧਰ ਜਾਂਦਾ, ਕਿਸੇ ਦਾ ਕਿੱਧਰ ਜਾਂਦਾ। ਇਸ ਕਰਕੇ ਜਿੰਨੀ ਵੀ ਪੰਚਾਇਤ ਹੈ, ਮੈਂ ਉਹਨਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਇੱਕ ਦੂਜੇ ਦੇ ਮੂੰਹ ਵੱਟਣ ਤੋਂ ਮਤਲਬ ਕਿ ਪਰਹੇਜ਼ ਰਹਿ ਗਿਆ, ਤੇ ਵਰਿੰਦਰ ਸਿੰਘ ਨੂੰ ਮੈਂ ਵਧਾਈ ਦਿੰਦਾ।
ਠੀਕ ਹੈ। ਵਰਿੰਦਰ ਸਿੰਘ ਨੌਜਵਾਨ ਜਿਹੜਾ ਸਰਪੰਚ ਚੁਣਿਆ ਗਿਆ ਹੈ, ਉਸ ਤੇ ਸਾਡੇ ਸਾਬਕਾ ਸਰਪੰਚ ਵੀ ਹੈ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਅਸੀਂ। ਤੁਹਾਡਾ ਕੀ ਕਹਿਣਾ ਹੈ ਜੀ, ਵਰਿੰਦਰ ਸਿੰਘ ਕੀ ਟੀਮ ਜਿਹੜੀ ਹੈ, ਕਿਸ ਤਰ੍ਹਾਂ ਪਿੰਡ ਨੂੰ ਦੇਖ ਰਹੇ ਹੋ ਤੁਸੀਂ?
ਪਹਿਲਾਂ ਤੇ ਮੈਂ ਤੁਹਾਡਾ ਹੀ ਧੰਨਵਾਦ ਕਰਨਾ ਜਿਹੜੇ ਤੁਸੀਂ ਸਾਡੇ ਪਿੰਡ 'ਚ ਪੁੱਜੇ ਹੋ। ਪਹਿਲਾਂ ਵੀ ਤੁਸੀਂ ਸਾਡਾ ਸਾਥ ਦਿੰਦੇ ਹੋ ਕਿਤੇ ਦੁੱਖ ਸੁੱਖ 'ਚ, ਪੁਲ 'ਚ, ਜਿਵੇਂ ਅਗਰ ਸਾਨੂੰ ਆ ਵੜਦਾ ਹੈ। ਤੇ ਇਸ ਤਰ੍ਹਾਂ ਹੈ ਬਈ ਮੈਂ ਤਾਂ ਰਾਜੀ ਰਾਜੀ ਹਾਂ, ਉਹ ਵੀ ਪਹਿਲੀ ਪੰਚਾਇਤ ਵੀ ਮੇਰੀ ਸੀ, ਇਹ ਵੀ ਸਾਡੀ ਏ।
ਇਹ ਵੀ ਤੁਹਾਡੀ ਹੈ।
ਤੇ ਰਲ ਮਿਲ ਕੇ ਮੈਂ ਹੱਥ ਜੋੜ ਕੇ ਬੇਨਤੀ ਇਹ ਕਰਨਾ, ਜਿਹੜੇ ਕੰਮ ਅਧੂਰੇ ਰਹਿ ਗਏ ਨੇ ਸੁੱਖ ਸ਼ਾਂਤੀ ਨਾਲ ਤੇ ਰਲ ਮਿਲ ਕੇ ਕਰਨ, ਤੇ ਬਹੁਤ ਬਹੁਤ ਵਧਾਈਆਂ।
ਜਿਹੜੇ ਪਿੰਡ ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.